ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਅੱਜ 17 ਮਾਰਚ 2025 ਨੂੰ ਦਿਨੇ 12 ਵਜੇ ਰੋਪੜ ਹੈੱਡ ਵਰਕਸ ਤੋਂ Satluj Dariya ਵਿੱਚ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ ਹਾਂ। ਇਹ ਤੁਸੀਂ ਦੇਖ ਸਕਦੇ ਹੋ ਜੀ, ਨਹਿਰ ਬਲਾਚੌਰ ਦੇ ਗੇਟ ਨੇ। ਇਹ ਦੋ ਗੇਟ ਨੇ। ਆਹ ਦੇਖੋ, ਇੱਕ ਗੇਟ ਦੋਵਾਂ ਦੇ ਵਿੱਚੋਂ ਖੁੱਲ੍ਹਾ, ਇਹ ਇੱਕ ਗੇਟ ਖੁੱਲ੍ਹਾ ਜੀ, ਦੂਸਰਾ ਗੇਟ ਬੰਦ ਪਿਆ। ਇਹ ਦੇਖੋ, ਬੂਟੀ ਇਕੱਠੀ ਹੋਈ ਹੈ ਇੱਥੇ। ਇਹ ਹੀ ਨਹਿਰ ਬਲਾਚੌਰ ਦੇ ਗੇਟ ਸਾਹਮਣੇ ਪਾਣੀ ਜਿੱਧਰ ਜਾ ਰਿਹਾ ਨਹਿਰ ਬਲਾਚੌਰ ਦਾ। ਇਹ ਆ ਜੀ ਪੋਜੀਸ਼ਨ। ਮੈਂ ਸਾਹਮਣੇ ਹੋ ਕੇ ਜਿੱਥੋਂ ਪੁਲ ਦਾ ਪਾਣੀ ਇਹ ਦੇਖੋ ਆਉਂਦਾ, ਇਹ ਵੀ ਦਿਖਾ ਰਿਹਾ। ਇੱਕ ਗੇਟ ਖੁੱਲ੍ਹਾ, ਇੱਕ ਗੇਟ ਬੰਦ ਆ ਜੀ ਨਹਿਰ ਬਲਾਚੌਰ ਦਾ। ਇਹ ਆ ਜੀ, ਤੁਸੀਂ ਦੇਖ ਸਕਦੇ ਹੋ ਜੋ ਛੋਟੇ ਗੇਟ ਨੇ ਰੋਪੜ ਵਾਲੀ ਸਾਈਡ ਤੇ, ਉਹ ਗੇਟ ਦੇਖੋ ਜਿੱਧਰੋਂ ਪਾਣੀ ਆਉਣਾ ਬੰਦ ਪਏ ਨੇ। ਆ ਜਿੱਧਰ ਨੂੰ ਪਾਣੀ ਜਾਣਾ ਛੋਟੇ ਗੇਟਾਂ ਦਾ, ਉਹ ਦੇਖ ਸਕਦੇ ਹੋ ਬਿਲਕੁਲ ਪਾਣੀ ਬੰਦ ਆ ਇੱਧਰ, ਸੁੱਕਾ, ਕੋਈ ਪਾਣੀ ਨਹੀਂ ਜਾ ਰਿਹਾ। ਇਹ ਛੋਟੇ ਗੇਟ ਬੰਦ ਨੇ ਰੋਪੜ ਸਾਈਡ ਦੇ। ਇਹ ਆ ਜੀ ਪੋਜੀਸ਼ਨ। ਇਹ ਜੋ ਬਲਾਚੌਰ ਵਾਲੀ ਸਾਈਡ ਤੇ ਛੋਟੇ ਗੇਟ ਨੇ ਚਾਰ ਹੈੱਡ ਵਰਖੇ ਤੇ, ਉਹ ਵੀ ਬੰਦ ਪਏ ਨੇ। ਇਹ ਆ ਜੀ ਛੋਟੇ ਗੇਟ। ਇਹ ਜਿੱਧਰ ਪਾਣੀ ਜਾਣਾ ਜੋ ਗੇਟ ਖੁੱਲ੍ਹੇ ਨੇ, ਇਹ ਮੈਂ ਦਿਖਾ ਰਿਹਾ। ਦੇਖੋ, ਇੱਥੋਂ ਇੱਕ ਗੇਟ ਖੁੱਲ੍ਹਾ ਔਰ ਇਹਦੇ ਅੱਗੇ ਵੀ ਮੈਂ ਜਾ ਕੇ ਦਿਖਾ ਰਿਹਾ। ਅੱਗੇ ਵੀ ਦੇਖੋ ਕੁਝ ਗੇਟ ਖੁੱਲ੍ਹੇ ਨੇ, ਨੇੜੇ ਜਾ ਕੇ ਦਿਖਾਉਣਾ। ਇਹ ਦੇਖ ਸਕਦੇ ਹੋ ਜੋ ਵੱਡੇ ਮੇਨ ਗੇਟ ਨੇ, ਉਹ ਵੀ ਦੇਖੋ ਖੁੱਲ੍ਹੇ ਹੋਏ ਨੇ। ਜਿੱਦਾਂ ਦਾ ਪਾਣੀ ਜਾ ਰਿਹਾ, ਇਹ ਤੇ ਨਹੀਂ ਲੱਗਦਾ ਵੀ ਫੁੱਲ ਖੁੱਲ੍ਹੇ ਆ, ਕੁਝ ਪਰਸੈਂਟ ਖੁੱਲ੍ਹੇ ਆ। ਇਹ ਦੇਖੋ ਜੀ, ਇਹ ਪੰਜ ਗੇਟ ਖੁੱਲ੍ਹੇ ਨੇ ਜੀ, ਇੱਥੋਂ ਪੰਜ ਗੇਟ ਖੁੱਲ੍ਹੇ ਆ। ਔਰ ਮੈਂ ਹੋਰ ਬਲਾਚੌਰ ਵਾਲੀ ਸਾਈਡ 'ਤੇ ਜਾ ਕੇ ਦਿਖਾਵਾਂਗਾ ਕੋਈ ਗੇਟ ਖੁੱਲ੍ਹਾ ਹੋਇਆ ਤਾਂ। ਇਹ ਦੇਖੋ, ਮੈਂ ਨੇੜੇ ਜਾ ਕੇ ਦਿਖਾ ਰਿਹਾ। ਇਹ ਸੈਂਟਰ ਦੇ ਵਿੱਚ ਲਗਾਤਾਰ ਪੰਜ ਗੇਟ ਖੁੱਲ੍ਹੇ ਨੇ ਜੀ। ਆਹ ਦੇਖੋ ਜੀ, ਮੈਂ ਅੱਗੇ ਹੋਰ ਚਲਾ ਗਿਆ ਬਲਾਚੌਰ ਸਾਈਡ 'ਤੇ। ਸਾਹਮਣੇ ਦੇਖੋ, ਗੁਰਦੁਆਰਾ ਸਾਹਿਬ ਦੇ ਨਜ਼ਦੀਕ ਇੱਕ ਗੇਟ ਹੋਰ ਖੁੱਲ੍ਹਾ ਮੇਨ। ਇਹ ਦੇਖੋ, ਅੱਗੇ ਉਸ ਤੋਂ ਗੇਟ ਬੰਦ ਪਏ ਨੇ। ਆ ਇੱਕ ਗੇਟ ਖੁੱਲ੍ਹਾ ਜੀ ਗੁਰਦੁਆਰਾ ਸਾਹਿਬ ਦੇ ਨਜ਼ਦੀਕ। ਟੋਟਲ ਵੱਡੇ 6 ਗੇਟ ਖੁੱਲ੍ਹੇ ਨੇ, ਪੰਜ ਪਿੱਛੇ ਖੁੱਲ੍ਹੇ ਸੀ, ਇੱਕ ਇਹ, ਟੋਟਲ 6 ਗੇਟ ਖੁੱਲ੍ਹੇ ਨੇ। ਬਾਕੀ ਦੇਖੋ ਬੰਦ ਪਏ ਨੇ। ਜਿੱਧਰ ਨੂੰ ਪਾਣੀ ਜਾਣਾ, ਇਹ ਉੱਧਰ ਦੀ ਪੋਜੀਸ਼ਨ ਆ। ਇਹ ਦੇਖ ਸਕਦੇ ਹੋ ਜੀ, ਨਹਿਰ ਸਰਹਿੰਦ ਦੇ ਗੇਟ, ਜਿੱਥੋਂ ਨਹਿਰ ਸਰਹਿੰਦ ਦੇ ਵਿੱਚ ਪਾਣੀ ਛੱਡਿਆ ਜਾਂਦਾ, ਇਹ ਗੇਟ ਲੱਗੇ ਨੇ ਜੀ। ਇਹ ਦੇਖ ਸਕਦੇ ਹੋ ਤੁਸੀਂ, ਇਹ ਜਿੱਧਰ ਨੂੰ ਪਾਣੀ ਜਾ ਰਿਹਾ, ਸਾਹਮਣੇ ਦੇਖੋ ਇੱਕ ਗੇਟ ਬੰਦ ਪਿਆ, ਕਿਉਂਕਿ ਜਿੱਧਰ ਪਾਣੀ ਜਾਂਦਾ ਉੱਧਰੋਂ ਹੀ ਪਤਾ ਲੱਗਦਾ ਗੇਟ ਬੰਦ ਆ ਕਿ ਖੁੱਲ੍ਹੇ ਆ। ਇੱਕ ਗੇਟ ਉੱਧਰ ਬੰਦ ਪਿਆ ਸੀ। ਇਹ ਦੂਸਰੀ ਸਾਈਡ 'ਤੇ ਹੁਣ ਦੇਖਦੇ ਹਾਂ, ਕਿਉਂਕਿ ਮੈਂ ਪੁਲ ਦੇ ਉੱਪਰੋਂ ਪੋਜੀਸ਼ਨ ਦਿਖਾ ਰਿਹਾ।
ਆਹ ਦੇਖ ਸਕਦੇ ਹੋ, ਇੱਕ ਗੇਟ ਹੋਰ ਬੰਦ ਪਿਆ, ਦੋ ਗੇਟ ਬੰਦ ਹੋ ਗਏ। ਉਸ ਤੋਂ ਅੱਗੇ ਇੱਕ ਹੋਰ ਬੰਦ ਆ ਜੀ, ਉਸ ਤੋਂ ਅੱਗੇ ਦੋ ਹੋਰ ਬੰਦ ਆ। ਇਹ ਦੇਖ ਸਕਦੇ ਹੋ, ਨਹਿਰ ਬਲਾਚੌਰ ਦੇ ਟੋਟਲ 13 ਗੇਟ ਨੇ, ਜਿਹਦੇ ਵਿੱਚੋਂ 5 ਬੰਦ ਪਏ ਨੇ ਜੀ। ਇਹ ਆ ਜੀ ਪਾਣੀ ਦੀ ਪੋਜੀਸ਼ਨ, ਜੋ ਕੁਝ ਦਿਨ ਪਹਿਲੇ ਮੈਂ ਵੀਡੀਓ ਪਾਈ ਸੀ, ਉਹਦੇ ਨਾਲੋਂ ਪਾਣੀ ਵੱਧ ਛੱਡਿਆ ਹੋਇਆ ਨਹਿਰ ਬਲਾਚੌਰ ਦੇ ਵਿੱਚ। ਇਹ ਮੈਂ ਸਾਹਮਣੇ ਜਾ ਕੇ ਜਿੱਧਰ ਨੂੰ ਪਾਣੀ ਜਾ ਰਿਹਾ, ਥੋੜ੍ਹਾ ਦੂਰ ਜਾ ਕੇ ਦਿਖਾ ਰਿਹਾ ਜੀ ਪੋਜੀਸ਼ਨ। ਇਹ ਦੇਖ ਸਕਦੇ ਹੋ, 5 ਗੇਟ ਬੰਦ ਨੇ। ਇਹ ਮੈਂ ਦਿਖਾ ਰਿਹਾ ਜੀ ਤੁਹਾਨੂੰ ਨਹਿਰ ਸਰਹਿੰਦ ਦੀ ਪੋਜੀਸ਼ਨ, ਇਹ ਦੇਖ ਸਕਦੇ ਹੋ। ਇਹ ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾ ਰਿਹਾ ਜੀ, ਜਿੱਧਰ ਪਾਣੀ ਜਾ ਰਿਹਾ ਉੱਧਰਲੀ ਸਾਈਡ ਤੋਂ। ਇਹ ਆ ਜੀ ਮੇਨ ਹੈੱਡ ਤੇ ਜੋ ਪਾਣੀ ਰੋਕ ਕੇ ਕੰਟਰੋਲ ਕਰਕੇ ਰੱਖਿਆ ਹੋਇਆ, ਕਿਉਂਕਿ ਪਾਣੀ ਕੰਟਰੋਲ ਕਰਕੇ ਨਹਿਰ ਬਲਾਚੌਰ ਔਰ ਨਹਿਰ ਸਰਹੰਦ ਦੇ ਵਿੱਚ ਲੋੜ ਅਨੁਸਾਰ ਛੱਡਿਆ ਜਾਂਦਾ। ਇਹ ਪਾਣੀ ਕੰਟਰੋਲ ਕੀਤਾ ਹੋਇਆ ਹੈੱਡ ਵਰਕ ਇੱਥੇ। ਇਹ ਦੇਖੋ, ਜੋ ਵੱਡੇ ਗੇਟ ਖੁੱਲ੍ਹੇ ਨੇ, ਮੈਂ ਪੁਲ ਦੇ ਉੱਪਰ ਜਾ ਕੇ ਦਿਖਾ ਰਿਹਾ, ਕਿਉਂਕਿ ਪੂਰੀ ਮਾਤਰਾ 'ਚ ਨਹੀਂ ਖੁੱਲ੍ਹੇ, 100% ਨਹੀਂ ਖੁੱਲ੍ਹੇ, ਘੱਟ ਖੁੱਲ੍ਹੇ ਨੇ। ਇਸ ਕਰਕੇ ਬੂਟੀ ਇਕੱਠੀ ਹੋਈ ਆ ਲਾਗੇ, ਕਿਉਂਕਿ ਜੇ ਫੁੱਲ ਖੁੱਲ੍ਹੇ ਹੋਣ ਤੇ ਇਹ ਜੋ ਘਾਹ ਬੂਟੀ ਇਕੱਠੀ ਹੋਈ ਆ, ਰੁੜ ਕੇ ਆਈ ਆ, ਇਹ ਅੱਗੇ ਲੰਘ ਜਾਣੀ ਸੀ। ਪਰ ਪੂਰੇ ਗੇਟ ਨਹੀਂ ਖੁੱਲ੍ਹੇ, ਜਿਹਦੀ ਵਜ੍ਹਾ ਦੇ ਨਾਲ ਇਹ ਘਾਹ ਬੂਟੀ ਇੱਥੇ ਇਕੱਠੀ ਹੋਈ ਪਈ ਆ। ਇਹ ਤੁਹਾਨੂੰ ਮੈਂ ਰੋਪੜ ਹੈੱਡ ਵਰਕਸ 'ਤੇ ਅੱਜ 17 ਮਾਰਚ 2025 ਦਿਨੇ 12 ਵਜੇ ਦੀ ਜੋ ਮੌਜੂਦਾ ਸਥਿਤੀ ਆ, ਉਹ ਦਿਖਾ ਰਿਹਾ। ਇਹ ਦੇਖੋ, ਜੋ ਵੱਡੇ ਗੇਟ ਖੋਲ੍ਹੇ ਹੋਏ ਨੇ। ਇਹ ਆ ਜੀ ਰੋਪੜ ਹੈੱਡ ਵਰਕਸ 'ਤੇ Satluj Dariya ਦੀ ਅੱਜ 17 ਮਾਰਚ 2025 ਦਿਨੇ 12 ਵਜੇ ਦੀ ਸਥਿਤੀ।
ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।